ਦੇਖਿਆ ਜਾ ਗਿਆ ਵਾ, ਮੈਂ ਪੰਜਾਬ ਦੇ ਵਿੱਚ ਕਈ ਸਾਲਾਂ ਤੋਂ ਹਾਂ ਔਰ ਜਿਹੜਾ ਸਰਕਾਰਾਂ ਦੇ ਵਿੱਚ, ਪੁਲਿਸ ਦੇ ਵਿੱਚ, ਸਰਕਾਰੀ ਸੰਸਥਾਵਾਂ ਦੇ ਵਿੱਚ ਭਰੋਸਾ ਉੱਠ ਰਿਹਾ ਵਾ। ਹੁਣ ਅੱਜ ਹੀ ਇੱਕ ਵਾਕਿਆ ਹੋਇਆ, ਪੁਲਿਸ ਨੇ ਹਰਪ੍ਰੀਤ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਔਰ ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਔਰ ਹਰਪ੍ਰੀਤ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਨੇ ਖਡੂਰ ਸਾਹਿਬ ਤੋਂ, ਅੰਮ੍ਰਿਤਪਾਲ ਦੇ ਭਰਾ ਨੇ, ਔਰ ਪੁਲਿਸ ਨੇ ਕਿਹਾ ਵਾ ਕਿ ਉਹਨਾਂ ਕੋਲੋਂ ਆਈਸ ਡਰੱਗ ਜਿਹੜੀ ਆ, ਉਹ ਰੀਕ੍ਰੀਏਸ਼ਨਲ ਡਰੱਗ ਸ਼ਾਇਦ ਮੰਨੀ ਜਾਂਦੀ ਹੈ, ਉਹ ਮਿਲੀ ਹੈ ਇਹਨਾਂ ਕੋਲੋਂ। ਲੇਕਿਨ ਲੋਕੀ ਇਹਦੇ ਤੇ ਇਤਬਾਰ ਨਹੀਂ ਕਰ ਰਹੇ। ਉਹ ਕਹਿ ਰਹੇ ਨੇ ਕਿ ਇਹ ਉਹਨੂੰ ਫਸਾਉਣ ਦੀ ਕੋਸ਼ਿਸ਼ ਆ, ਅੰਮ੍ਰਿਤਪਾਲ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੈ। ਔਰ ਤੁਹਾਨੂੰ ਕੀ ਲੱਗਦਾ ਵਾ ਕਿ ਇਹ ਸਰਕਾਰਾਂ ਦੇ ਵਿੱਚ ਭਰੋਸਾ ਕਿਉਂ ਉੱਠ ਰਿਹਾ ਵਾ?
ਕਿਉਂਕਿ ਸਰਕਾਰਾਂ ਬਣਾਉਂਦੀਆਂ ਨਹੀਂ ਭਰੋਸਾ, ਪੁਲਿਸ ਬਣਾਉਂਦੀ ਨਹੀਂ ਭਰੋਸਾ, ਤਾਂ ਉੱਠ ਰਿਹਾ ਹੈਗਾ।
ਹੂੰ ਹੂੰ
ਇਹ ਤਾਂ ਜਿਹਦਾ ਕੰਮ ਹੈ ਭਰੋਸਾ ਬਣਾਉਣਾ, ਉਹੀ ਭਰੋਸਾ ਨਹੀਂ ਬਣਾਉਣਗੇ ਤਾਂ ਫਿਰ ਦੂਜਿਆਂ ਨੂੰ ਤੁਸੀਂ ਗਾਲਾਂ ਕੱਢੋਗੇ ਕਿ ਤੁਸੀਂ ਭਰੋਸਾ ਨਹੀਂ ਕਰਦੇ, ਕਿਵੇਂ ਹੋ ਸਕਦਾ?
ਹੂੰ
ਜਿੱਦਣ ਉਹਨੇ ਸਹੁੰ ਚੁੱਕੀ ਹੈ ਅੰਮ੍ਰਿਤਪਾਲ ਨੇ, ਉਸ ਦਿਨ ਵੀ ਪਹਿਲਾਂ ਮਾਤਾ ਜੀ ਨੇ ਕੁਝ ਕਿਹਾ, ਫਿਰ ਮਾਤਾ ਜੀ ਨੇ ਆਪਣੇ ਬਿਆਨ ਬਦਲੇ, ਉਸ ਤੋਂ ਬਾਅਦ ਇੱਕ ਟਵੀਟ ਆ ਗਈ ਉਹਨਾਂ ਦੀ।
ਹੂੰ ਹੂੰ ਹੂੰ
ਹੁਣ ਉਹ ਤਾਂ ਜੇਲ੍ਹ 'ਚ ਨੇ, ਜੇਲ੍ਹ 'ਚੋਂ ਟਵੀਟ ਕਿਵੇਂ ਕਰ ਰਹੇ ਨੇ?
ਹੂੰ ਹੂੰ
ਉੱਧਰ ਇੱਕ ਐਮਪੀ ਖੜਾ ਹੋ ਜਾਂਦਾ ਹੈ, ਉਹਨਾਂ ਨੂੰ ਕਹਿੰਦਾ ਕਿ ਇਹ ਤਾਂ ਫੈਮਿਲੀ 'ਚ ਪਾੜ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ।
ਮਸਲਾ ਬਹੁਤ ਗੁੰਝਲਦਾਰ ਹੈਗਾ ਤੇ ਆਪਾਂ ਈਜ਼ੀਲੀ ਇਸ ਨੂੰ ਕੌਣ ਠੀਕ ਹੈ ਕੌਣ ਗਲਤ ਹੈ ਮੈਂ ਤਾਂ ਨਹੀਂ ਕਹਿ ਸਕਦਾ, ਹੁਣ ਕੋਈ ਹੋਰ ਕਹਿ ਦੇਵੇ ਤਾਂ ਉਹਨਾਂ ਦੀ ਮਰਜ਼ੀ, ਪਰ ਮੈਨੂੰ ਲੱਗਦਾ ਕਿ ਇਹ ਤਾਂ ਕੁਝ ਹੋ ਰਿਹਾ ਪੰਜਾਬ ਨਾਲ।
ਵੈਸੇ ਇਹ ਨਹੀਂ ਕਈ ਵਾਰ ਲੱਗਦਾ ਅਮਨਦੀਪ ਕਿ ਕੀ ਸਹੀ ਆ, ਕੀ ਗਲਤ ਆ, ਕੌਣ ਠੀਕ ਝੂਠ ਬੋਲ ਰਿਹਾ, ਕੌਣ ਸੱਚ ਬੋਲ ਰਿਹਾ ਵਾ? ਹੁਣ ਇਹਦਾ ਵੀ ਨਹੀਂ ਪਤਾ ਲੱਗਦਾ ਸਾਨੂੰ।
ਇਹੀ ਤਾਂ ਪ੍ਰੋਬਲਮ ਹੈ ਪੰਜਾਬ ਦੀ ਇਸ ਵੇਲੇ, ਇਹੀ ਪ੍ਰੋਬਲਮ ਹੈ ਕਿ ਜਿਹਨੂੰ ਆਪਾਂ ਪੋਸਟ ਟਰੂਥ ਸੁਸਾਇਟੀ ਕਹਿੰਦੇ ਆ, ਅਸੀਂ ਉੱਥੇ ਬਿਲਕੁਲ ਉਹਦੇ ਵਿੱਚ ਖੜੇ ਆ ਇਸ ਵੇਲੇ।
ਹੂੰ।
ਸਾਨੂੰ ਕਈ ਵਾਰੀ ਤਾਂ ਆਪਣੇ ਆਪ ਤੇ ਵੀ ਭਰੋਸਾ ਨਹੀਂ ਰਹਿੰਦਾ ਕਿ ਅਸੀਂ ਕਿਸ ਤੇ ਭਰੋਸਾ ਕਰੀਏ।
ਪਰ ਇਸ ਕੇਸ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਅਮਨਦੀਪ, ਤੁਹਾਨੂੰ ਨਹੀਂ ਲੱਗਦਾ ਇਸ ਕੇਸ ਦੇ ਵਿੱਚ ਪੁਲਿਸ ਨੂੰ ਪਹਿਲੋਂ ਪ੍ਰੋਪਰ ਤਹਿਕੀਕਾਤ ਕਰਨੀ ਚਾਹੀਦੀ ਸੀ, ਤਫਤੀਸ਼ ਕਰਨੀ ਚਾਹੀਦੀ ਸੀ ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਫੜ ਕੇ ਤੇ ਪ੍ਰੈਸ ਕਾਨਫਰੰਸ ਕਰ ਦੇਵੇ?
ਇਹੀ ਸਾਡੀ ਵਿਡੰਬਨਾ ਹੈ।
ਜਿਵੇਂ ਬਾਹਰਲੇ ਮੁਲਕਾਂ 'ਚ ਹੁੰਦਾ, ਉਹ ਛੇਤੀ ਛੇਤੀ ਪ੍ਰੈਸ ਨੂੰ ਸੰਬੋਧਨ ਨਹੀਂ ਕਰਦੇ ਉੱਥੇ ਉਹ।
ਬਿਲਕੁਲ ਨਹੀਂ ਕਰਦੇ। ਇੱਥੇ ਤਾਂ ਹੀਰੋ ਬਣਨ ਦੀ ਬੜੀ ਇੱਛਾ ਹੈ ਨਾ ਲੋਕਾਂ ਦੀ।
ਹੂੰ
5 ਮਿੰਟ ਦੀ ਫੇਮ, ਜਿਹੜਾ ਐਂਡੀ ਵੈਰਹੋਲ ਕਹਿੰਦਾ ਸੀਗਾ 5 ਮਿੰਟਸ ਆਫ ਫੇਮ, ਉਹੀ ਚਾਹੀਦਾ ਲੋਕਾਂ ਨੂੰ ਇੱਥੇ।
ਹੂੰ
ਉਦੋਂ ਅੱਗੇ ਪਿੱਛੇ ਕੀ ਹੋ ਜਾਏ, ਹੈ ਨਾ। ਉਹਨਾਂ ਇੱਕ ਹੋਰ ਵਾਕਿਆ ਆ ਰਿਹਾ ਸੀਗਾ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਹੀ, ਕੋਈ ਕੁੜੀ ਵਿਚਾਰੀ ਰੋਡ ਸਾਈਡ ਤੇ ਚਾਹ ਬਣਾਉਂਦੀ ਸੀਗੀ ਤੇ ਉਹਨੇ ਆਪਣੇ ਪਰਿਵਾਰ ਬਾਰੇ ਗੱਲਾਂ ਕੀਤੀਆਂ।
ਹੂੰ ਹੂੰ
ਅੱਜ ਉਹਦੇ ਫਾਦਰ ਦੇ ਕਮੈਂਟ ਆ ਗਏ ਕਿ ਇਹ ਸਾਰਾ ਕੁਝ ਝੂਠ ਹੈਗਾ। ਹੁਣ ਕਿਸ ਤੇ ਵਿਸ਼ਵਾਸ ਕਰੀਏ, ਹੈ ਨਾ?
ਹੂੰ
ਇਹੀ ਵਿਡੰਬਨਾ ਹੈ ਪੰਜਾਬ ਦੀ। ਜਦੋਂ ਤੀਂ ਆਪਾਂ ਇਸ ਕਾਲ ਤੇ ਨਹੀਂ ਆਏ, ਮੈਂ ਐਕਚੁਅਲੀ ਉਹੀ ਦੇਖ ਰਿਹਾ ਸੀਗਾ ਤੇ ਮੈਨੂੰ ਲੱਗਿਆ ਕਿ ਪੁਲਿਸ ਹਜੇ ਓਪਨਲੀ ਕਹਿ ਨਹੀਂ ਸੀ ਰਹੀ ਕਿ ਉਹਦਾ ਭਰਾ ਹੈਗਾ, ਪਰ ਭਰਾ ਤਾਂ ਹੈਗਾ ਹੀ ਹੈ, ਤੇ ਫਿਰ ਤੁਸੀਂ ਵੇਟ ਕਰ ਲਓ, 4 ਦਿਨ ਬਾਅਦ ਬਿਆਨ ਦੇ ਦਿਓ।
ਹੂੰ।
ਕੀ ਲੋੜ ਹੈਗੀ ਹੈ ਇੰਨੀ ਜਲਦੀ ਜਲਦੀ ਮੀਡੀਆ ਦੇ ਕੋਲ ਆਉਣ ਦੀ? ਤੇ ਕੀ ਹੋ ਜਾਊਗਾ ਇਹਦੇ ਨਾਲ? ਇਹਦੇ ਨਾਲ ਪੰਜਾਬ ਦਾ ਕੁਝ ਸੰਵਰੇਗਾ ਕਿ ਨਹੀਂ ਸੰਵਰੇਗਾ? ਇਹ ਸਵਾਲ ਮੇਰਾ ਖਿਆਲ ਸਾਨੂੰ ਹਰੇਕ ਨੂੰ ਹੀ ਆਪਣੇ ਦਿਲ 'ਚ ਰੱਖਣਾ ਚਾਹੀਦਾ।